ਸਕੂਲ ਮੁਖੀ ਵੱਲੋਂ ਮੈਨੂੰ ਬਹੁਤ ਹੀ ਜ਼ਿਆਦਾ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ। ਮੇਰੇ ਵੱਲੋਂ ਉਹਨਾਂ ਦੀ ਜਿਹੜੀ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਟਨ ਦੇ ਵਿੱਚ ਡੀਓ ਮੈਡਮ ਨੂੰ ਸ਼ਿਕਾਇਤ ਦਿੱਤੀ ਗਈ। ਉਹਨਾਂ ਦੀ ਮੈਂ ਸਿਰਫ ਕੰਪਲੇਂਟ ਡੀਓ ਆਫਿਸ ਦਿੱਤੀ ਆ, ਉਸ ਤੋਂ ਬਾਅਦ ਮੈਂ ਐਸਸੀ ਚੇਅਰਮੈਨ ਨੂੰ ਦਿੱਤੀ ਆ ਤੇ ਭਗਵੰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਸ਼ਿਕਾਇਤ ਦੇ ਚੁੱਕੀ।
ਹੋ- ਹੋਈ ਜੀ ਹੁਣ ਕਾਰਵਾਈ ਹੁਣ ਤੱਕ ਕੋਈ?
ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਨਹੀਂ ਹੋਈ।
ਅੱਛਾ।
ਦੇਖੋ, ਬਦਲੀ ਡਿਪਾਰਟਮੈਂਟ ਨੇ ਕੀਤੀ ਆ। ਆਹ ਉਹਦੀ ਚਿੱਠੀ ਆ ਜੀ, ਕਲਾਸ 'ਚ ਸੁੱਤੀ ਪਈ ਦੀ, ਮਾਫੀ ਮੰਗੀ ਹੋਈ ਆ ਉਹਨੇ, ਠੀਕ ਹੈ। ਤੇ ਇਹਦੇ ਨਾਲ ਹੋਰ ਵੀ ਇਹਦੀਆਂ ਜਿਹੜੀਆਂ ਸ਼ਿਕਾਇਤਾਂ ਨੇ, ਸਾਡੇ ਕੋਲ ਸਾਰਾ ਕੁਝ ਪਿਆ ਉਹਦਾ। ਤੇ
ਟੀਚਰ ਪ੍ਰੈਗਨੈਂਟ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਨਰਿੰਦਰਪਾਲ ਵਰਗਾ ਕਾਲਾ ਕਲੂਟਾ ਬੱਚਾ ਨਾ ਪੈਦਾ ਕਰ ਦਿਓ, ਜੋ ਮੈਂ ਡੀਓ ਮੈਡਮ ਨੂੰ ਸ਼ਿਕਾਇਤ ਦਿੱਤੀ ਆ।
ਤੇ ਇਹ ਬਣਾ ਕੇ ਰੱਖਣ ਦੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੁੰਦੀ ਆ, ਤੇ ਜੇ ਸਕੂਲ ਮੁਖੀ ਹੀ ਇਸ ਤਰੀਕੇ ਨਾਲ ਭੇਦਭਾਵ ਕਰੂਗਾ ਜਾਂ ਮਾਨਸਿਕ ਤੌਰ ਤੇ ਤੰਗ ਪਰੇਸ਼ਾਨ ਕਰੂਗਾ ਤਾਂ ਬਹੁਤ ਮੰਦਭਾਗਾ ਤੇ ਗੰਭੀਰ ਮਾਮਲਾ ਇਹ। ਅਸੀਂ ਮੰਗ ਇਹ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਜਿਹੜੀ ਸ਼ਿਕਾਇਤ ਦਿੱਤੀ ਆ ਉਸ ਦੇ ਅਨੁਸਾਰ ਨਿਰਪੱਖ ਜਾਂਚ ਕੀਤੀ ਜਾਵੇ।
ਬੱਚਿਆਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਵਧੀਆ ਰਿਪੋਰਟ ਜਿਹੜੀ ਉਹ ਬਣਾ ਕੇ ਲੈ ਕੇ ਜਾਂਦੇ ਨੇ। ਤੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਆਪਦਾ ਰਿਟਨ ਜਿਹੜਾ ਸਪਸ਼ਟੀਕਰਨ ਉਹਨਾਂ ਵੱਲੋਂ ਮੇਰੇ ਤੋਂ ਮੰਗਿਆ ਜਾਂਦਾ।
ਜਿਹਨੇ ਐਡੇ ਵੱਡੇ ਦੋਸ਼ ਲਗਾਏ ਨੇ, ਗੰਭੀਰ ਨੇ, ਉਹ ਕਾਰਵਾਈ ਕਿਵੇਂ ਹੋ ਜੂਗੀ? ਕਿਵੇਂ ਲੋਕ ਜਿਹੜੇ ਬਾਕੀ ਟੀਚਰ ਨੇ ਗਵਾਹੀਆਂ ਦੇ ਦੇਣਗੇ? ਇਸ ਕਰਕੇ ਉਹਨਾਂ ਨੂੰ ਪਹਿਲਾਂ ਉੱਥੋਂ ਲਾਂਭੇ ਕਰਨਾ ਚਾਹੀਦਾ ਤੇ ਇਸ ਦੀ ਨਿਰਪੱਖ ਜਾਂਚ ਕਰਨੀ ਚਾਹੀਦੀ ਆ ਜੇ ਉਹ ਦੋਸ਼ੀ ਨਿਕਲਦੇ।
ਜਨਵਰੀ ਨੂੰ ਮੈਂ ਛੁੱਟੀ ਜੇ ਅਚਨਚੇਤ ਛੁੱਟੀ ਅਪਲਾਈ ਕੀਤੀ, ਸਟਾਫ ਪੂਰਾ ਹੋਣ ਦੇ ਬਾਵਜੂਦ ਵੀ ਜਾਣਬੁੱਝ ਕੇ ਉਹਨਾਂ ਵੱਲੋਂ ਮੇਰੀ ਛੁੱਟੀ ਰਿਜੈਕਟ ਕੀਤੀ ਗਈ।
ਤੁਸੀਂ ਦੇਖੋ, ਕੰਪਲੇਂਟੈਂਟ ਦੀ ਤਾਂ ਡੈਪੂਟੇਸ਼ਨ ਲਗਾਤੀ, ਬਦਲੀ ਕਰਤੀ, ਉਹ ਵੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ। ਜਿਹੜਾ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਨੇ ਬਦਲੀ ਕਰਵਾਉਣੀ ਸੀ, ਢਾਈ ਸੌ ਕਿਲੋਮੀਟਰ ਦੂਰ ਕੋਈ ਕੁੜੀ ਸਾਢੇ ਤਿੰਨ ਸਾਲ ਤੋਂ ਲੁਧਿਆਣੇ ਦੇ ਵਿੱਚ ਜੌਬ ਕਰ ਰਹੀ ਆ, ਕੀ ਉਸ ਨੂੰ ਸੇਫ ਮਾਹੌਲ ਦੇਣਾ ਸਾਡੇ ਵਿਭਾਗ ਦੀ, ਸਕੂਲ ਮੁਖੀਆਂ ਦੀ, ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਨਹੀਂ ਹੈ?
ਉਹਨਾਂ ਉੱਤੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮੇਰੇ ਵੱਲੋਂ ਮੈਂ ਚੇਅਰਮੈਨ ਐਸਸੀ ਕਮਿਸ਼ਨ ਨੂੰ ਵੀ ਇਹਨਾਂ ਸਕੂਲ ਮੁਖੀ ਦੀ ਕੰਪਲੇਂਟ ਦੇ ਚੁੱਕੀ ਹਾਂ। ਆਪਣੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਨਾਂ ਦੀ ਕੰਪਲੇਂਟ ਕਰ ਚੁੱਕੀ ਹਾਂ।
ਤਿੰਨ ਸੌ ਦਾ ਕੋਈ ਮੁੱਦਾ ਨਹੀਂ ਹੈ। ਜੇ ਅਸੀਂ ਕੋਈ ਅ, ਸਕੂਲ ਦੀ ਡੋਨੇਸ਼ਨ ਲੈ ਰਹੇ ਹਾਂ, ਉਹਦੀ ਅਸੀਂ ਸਲਿੱਪ ਦੇ ਰਹੇ ਹਾਂ ਟੀਚਰ ਨੂੰ ਤੇ ਉਹਦਾ ਮਤਾ ਵੀ ਪਾਇਆ ਹੋਇਆ ਸਾਡੇ ਕੋਲ। ਤੇ ਜੇ ਅਸੀਂ ਲੋਕਾਂ ਤੋਂ ਡੋਨੇਸ਼ਨ ਲੈਣੀ ਹੈ ਤਾਂ ਸਾਡਾ ਫਰਜ਼ ਬਣਦਾ ਵੀ ਪਹਿਲਾਂ ਅਸੀਂ ਆਪ ਡੋਨੇਟ ਕਰੀਏ।
ਵਾਸ਼ਰੂਮ ਜਾਣ ਲਈ ਵੀ ਗੁਰਦੁਆਰਾ ਸਾਹਿਬ ਵਿੱਚ ਜਾਣਾ ਪੈਂਦਾ ਸੀ। ਵਾਸ਼ਰੂਮ ਨਾ ਜਾਣਾ ਪਵੇ ਮੈਨੂੰ, ਇਸ ਕਰਕੇ ਮੈਂ ਬਿਨਾਂ ਪਾਣੀ ਪੀਤੇ ਹੀ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੀ ਸੀ।
ਮਾਨਯੋਗ ਐਸਸੀ ਕਮਿਸ਼ਨ ਦਾ ਨਾਮ ਲੈ ਕੇ ਪ੍ਰੈਸ ਨੋਟ ਜਾਰੀ ਕਰਤਾ ਬਈ ਸਕੂਲ ਮੁਖੀ ਦੀ ਜਿਹੜੀ ਬਦਲੀ ਆ ਐਸਸੀ ਕਮਿਸ਼ਨ ਵੱਲੋਂ ਕਰ ਦਿੱਤੀ ਗਈ ਆ ਤੇ ਡੀਓ ਵੱਲੋਂ ਹਦਾਇਤ ਜਾਰੀ ਹੋਈ ਤੇ ਡੀਓ ਜਿਹੜੀ ਆ ਉਹ ਬਦਲੀ ਨਹੀਂ ਕਰ ਰਹੀ।
ਜੀ ਮੈਡਮ, ਜਿਹੜੀ ਅੱਜ ਕਾਨਫਰੰਸ ਕਰ ਰਹੇ ਹੋ, ਕਿਉਂ ਕਰ ਰਹੇ ਹੋ, ਕੀ ਗੱਲਬਾਤ, ਕੀ ਨਾਮ ਹੈ?
ਅੱਜ ਦੀ ਜਿਹੜੀ ਕਾਨਫਰੰਸ ਹੋ ਰਹੀ ਆ, ਉਹ ਸਕੂਲ ਮੁਖੀ ਸਰਕਾਰੀ ਪ੍ਰਾਇਮਰੀ ਸਕੂਲ ਮੋਤੀ ਨਗਰ ਸਕੂਲ ਮੁਖੀ ਮੇ ਵੱਲੋਂ ਮੈਨੂੰ ਬਹੁਤ ਹੀ ਜ਼ਿਆਦਾ ਤੰਗ ਅਤੇ ਪਰੇਸ਼ਾਨ ਕੀਤਾ ਜਾ ਰਿਹਾ ਸੀ। ਮੇਰੇ ਵੱਲੋਂ ਉਹਨਾਂ ਦੀ ਜਿਹੜੀ ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਟਨ ਦੇ ਵਿੱਚ ਡੀਓ ਮੈਡਮ ਨੂੰ ਸ਼ਿਕਾਇਤ ਦਿੱਤੀ ਗਈ ਸੀ। ਉਹਨਾਂ ਵੱਲੋਂ ਮੈਨੂੰ ਬਹੁਤ ਹੀ ਅਪਮਾਨਜਨਕ ਸ਼ਬਦ ਬੋਲੇ ਜਾਂਦੇ ਸੀ ਕਿ ਟੀਚਰ ਪ੍ਰੈਗਨੈਂਟ ਸੀ, ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਨਰਿੰਦਰਪਾਲ ਵਰਗਾ ਕਾਲਾ ਕਲੂਟਾ ਬੱਚਾ ਨਾ ਪੈਦਾ ਕਰ ਦਿਓ। ਜੋ ਮੈਂ ਡੀਓ ਮੈਡਮ ਨੂੰ ਸ਼ਿਕਾਇਤ ਦਿੱਤੀ ਆ, ਉਸ ਦੇ ਰਿਟਨ ਦੇ ਵਿੱਚ ਮੈਂ ਇਹ ਸ਼ਿਕਾਇਤ ਲਿਖਾ ਕੇ ਦਿੱਤੀ ਹੋਈ ਆ। ਜਦੋਂ ਉਹਨਾਂ ਨੇ ਮੇਰੀ ਸ਼ਿਕਾਇਤ ਨੂੰ ਦਬਾਉਣ ਦੇ ਲਈ ਪੰਜ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੱਚਿਆਂ ਦੀਆਂ ਕਾਪੀਆਂ ਜਿਹੜੀ ਰੀਚੈਕਿੰਗ ਕੀਤੀ ਗਈ, ਉਹਨਾਂ ਵੱਲੋਂ ਮੇਰੇ 'ਤੇ ਝੂਠੀ ਜਿਹੜੀ ਸ਼ਿਕਾਇਤ ਜਿਹੜੀ ਦਰਜ ਕਰਾ ਦਿੱਤੀ ਗਈ। ਉਸ ਤੋਂ ਬਾਅਦ C H T sir school class ਦੇ ਵਿੱਚ ਆਉਂਦੇ ਆ, ਉਹਨਾਂ ਵੱਲੋਂ ਜਿਹੜੀ ਬੱਚਿਆਂ ਦੀ ਚੈਕਿੰਗ ਕੀਤੀ ਜਾਂਦੀ ਹੈ ਅਤੇ ਵਧੀਆ ਰਿਪੋਰਟ ਜਿਹੜੀ ਉਹ ਬਣਾ ਕੇ ਲੈ ਕੇ ਜਾਂਦੇ ਨੇ। ਅਤੇ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਆਪਦਾ ਰਿਟਨ ਜਿਹੜਾ ਸਪਸ਼ਟੀਕਰਨ ਉਹਨਾਂ ਵੱਲੋਂ ਮੇਰੇ ਤੋਂ ਮੰਗਿਆ ਜਾਂਦਾ, ਮੈਂ ਸੀ ਐਚ ਟੀ ਰਾਹੀਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਨੂੰ ਜਿਹੜਾ ਦੇ ਚੁੱਕੀ ਹਾਂ। ਅਤੇ ਜ ਸਤਾਰਾਂ ਨਵੰਬਰ ਸਤਾਰਾਂ ਜਨਵਰੀ ਨੂੰ ਮੈਂ ਛੁੱਟੀ ਜੇ ਅਚਨਚੇਤ ਛੁੱਟੀ ਅਪਲਾਈ ਕੀਤੀ, ਸਟਾਫ ਪੂਰਾ ਹੋਣ ਦੇ ਬਾਵਜੂਦ ਵੀ ਜਾਣਬੁੱਝ ਕੇ ਉਹਨਾਂ ਵੱਲੋਂ ਮੇਰੀ ਛੁੱਟੀ ਰਿਜੈਕਟ ਕੀਤੀ ਗਈ। ਅਠਾਰਾਂ ਜਨਵਰੀ ਨੂੰ ਮੇਰੀ ਅੰਗੇਜਮੈਂਟ ਸੀ, ਉੱਨੀ ਜਨਵਰੀ ਨੂੰ ਮੈਨੂੰ ਫਿਰ ਜਿਹੜੀ ਛੁੱਟੀ ਲੈਣੀ ਪਈ, ਉਹਨਾਂ ਵੱਲੋਂ ਮੇਰੀ ਕੋਈ ਛੁੱਟੀ ਅਪਰੂਵ ਨਹੀਂ ਕੀਤੀ ਗਈ। ਵੀਹ ਜਨਵਰੀ ਨੂੰ ਮੇਰੀ ਅਟੈਂਡੈਂਸ ਉਹਨਾਂ ਵੱਲੋਂ ਫਿਰ ਦੁਬਾਰਾ ਮੈਨੂੰ ਲਾਉਣ ਤੋਂ ਰੋਕਿਆ ਜਾ ਰਿਹਾ ਸੀ, ਤਾਂ ਮੈਨੂੰ ਬੀ ਪੀ ਆਫਿਸ ਤੋਂ ਜਦੋਂ ਮਨਜ਼ੂਰੀ ਲੈ ਕੇ ਆਂਦੀ ਤਾਂ ਫਿਰ ਮੈਨੂੰ ਜਿਹੜੀ ਅਟੈਂਡੈਂਸ ਲਾਉਣ ਦਿੱਤੀ ਗਈ। ਰਜਿਸਟਰ ਦੇ ਉੱਤੇ ਉਹਨਾਂ ਵੱਲੋਂ ਫਿਰ ਵੀ ਉਹ ਛੁੱਟੀ ਜਿਹੜੀ ਮੇਰੀ ਨਹੀਂ ਭਰੀ ਗਈ। ਮਜਬੂਰਨ ਹੋ ਕੇ ਸਾਨੂੰ ਇੱਕੀ ਜਨਵਰੀ ਨੂੰ ਜਿਹੜਾ ਡੀ ਓ ਦਫ਼ਤਰ ਵਿੱਚ ਧਰਨਾ ਲਾਉਣਾ ਪਿਆ।
ਮੈਡਮ, ਹੁਣ ਵਿਭਾਗ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹਨਾਂ ਉੱਤੇ ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਮੇਰੇ ਵੱਲੋਂ ਮੈਂ ਚੇਅਰਮੈਨ ਐਸਸੀ ਕਮਿਸ਼ਨ ਨੂੰ ਵੀ ਇਹ ਸਕੂਲ ਮੁਖੀ ਦੀ ਕੰਪਲੇਂਟ ਦੇ ਚੁੱਕੀ ਹਾਂ। ਆਪਣੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹਨਾਂ ਦੀ ਕੰਪਲੇਂਟ ਕਰ ਚੁੱਕੀ ਹਾਂ।
ਤੇ ਇਹ ਕਿਹਨਾਂ ਵੱਲੋਂ ਟਾਰਗੇਟ ਕੀਤਾ ਜਾਂਦਾ ਸੀ ਜ਼ਿਆਦਾ ਤੁਹਾਨੂੰ? ਨਿਸ਼ਾਨੇਬਾਜ਼ੀ ਕਿਹਨਾਂ ਵੱਲੋਂ ਕੀਤੀ ਜਾਂਦੀ ਸੀ ਇਹ?
ਸਕੂਲ ਮੁਖੀ ਵੱਲੋਂ ਮੈਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਸੀ, ਜਲੀਲ ਕੀਤਾ ਜਾਂਦਾ ਸੀ ਬੱਚਿਆਂ ਸਾਹਮਣੇ।
ਕੀ ਨਾਮ ਉਹਨਾਂ ਦਾ?
ਸੁਖਧੀਰ ਸਿੰਘ ਸੇਖੋਂ।
ਕੀ ਕਹਿੰਦੇ, ਕੀ ਕੀ ਲਫ਼ਜ਼ ਕੀ ਯੂਜ਼ ਕਰਦੇ ਸੀ ਉਹ?
ਉਹਨਾਂ ਵੱਲੋਂ ਮੇਰੇ ਰੰਗ ਨੂੰ ਲੈ ਕੇ ਭੇਦਭਾਵ ਕੀਤਾ ਜਾਂਦਾ ਸੀ, ਕਾਲੀ ਕਾਲਾ ਨਾਗ ਕਹਿ ਕੇ ਮੈਨੂੰ ਸੰਬੋਧਿਤ ਕੀਤਾ ਜਾਂਦਾ ਸੀਗਾ। ਅਤੇ ਉਹਨਾਂ ਵੱਲੋਂ ਇਹ ਵੀ ਕਹਿ ਦਿੱਤਾ ਜਾਂਦਾ ਸੀ, ਜਿਹੜੇ ਲੇਡੀਜ਼ ਪ੍ਰੈਗਨੈਂਟ ਨੇ, ਇਹ ਕਹਿ ਦਿੱਤਾ ਗਿਆ ਸੀ ਕਿ ਨਰਿੰਦਰ ਵਾਰ ਨਰਿੰਦਰਪਾਲ ਵਰਗਾ ਕਿਤੇ ਕਾਲਾ ਕਲੂਟਾ ਬੱਚਾ ਨਾ ਪੈਦਾ ਕਰ ਦਿਓ। ਅਤੇ ਮੈਨੂੰ ਵਾਸ਼ਰੂਮ ਵੀ ਉਹਨਾਂ ਵੱਲੋਂ ਤਾਲੇ ਲਗਵਾ ਦਿੱਤੇ ਗਏ ਸੀ। ਮੈਨੂੰ ਵਾਸ਼ਰੂਮ ਜਾਣ ਲਈ ਵੀ ਗੁਰਦੁਆਰਾ ਸਾਹਿਬ ਵਿੱਚ ਜਾਣਾ ਪੈਂਦਾ ਸੀ। ਵਾਸ਼ਰੂਮ ਨਾ ਜਾਣਾ ਪਵੇ ਮੈਨੂੰ, ਇਸ ਕਰਕੇ ਮੈਂ ਬਿਨਾਂ ਪਾਣੀ ਪੀਤੇ ਹੀ ਜਿਹੜਾ ਬੱਚਿਆਂ ਨੂੰ ਪੜ੍ਹਾ ਰਹੀ ਸੀ, ਅਤੇ ਬਿਨਾਂ ਪਾਣੀ ਪੀਤੇ ਜਿਹੜਾ ਬੱਚਿਆਂ ਨੂੰ ਪੜ੍ਹਾਉਣਾ ਅਸੰਭਵ ਸੀ। ਅਤੇ ਉੱਥੇ ਮੈਨੂੰ ਮਹਿਸੂਸ ਕਰਵਾਇਆ ਗਿਆ ਕਿ ਮੈਂ ਇੱਕ ਛੋਟੀ ਜਾਤ ਤੋਂ ਹਾਂ ਜਾਂ ਮੇਰਾ ਰੰਗ ਰੂਪ ਐਵੇਂ ਦਾ ਹੈ ਹੈ ਤਾਂ ਮੈਨੂੰ ਅਨਸੇਫ ਵੀ ਉੱਥੇ ਜਿਹੜਾ ਉੱਥੋਂ ਮਹਿਸੂਸ ਕਰਵਾਇਆ ਗਿਆ।
ਅੱਛਾ, ਅਜਿਹਾ ਅਜਿਹਾ ਦੁਰਵਿਵਹਾਰ ਖਾਲੀ ਤੁਹਾਡੇ ਨਾਲ ਕੀਤਾ ਜਾ ਰਿਹਾ ਸੀ ਜਾਂ ਸਕੂਲ ਦੇ ਵਿੱਚ ਹੋਰ ਵੀ ਟੀਚਰ ਨਾਲ?
ਅੱਛਾ, ਤੁਹਾਡਾ ਕਹਿਣਾ ਕਿ ਇੱਕ ਪੈਸੇ ਦੀ ਜਿਹੜੀ ਮੰਗ ਕੀਤੀ ਗਈ।
ਉਹਨਾਂ ਵੱਲੋਂ ਸਿਰਫ ਮੈਨੂੰ ਹੀ ਟਾਰਗੇਟ ਕੀਤਾ ਜਾਂਦਾ ਸੀ, ਮੇਰੇ ਨਾਲ ਹੀ ਐਵੇਂ ਬਿਹੇਵੀਅਰ ਕੀਤਾ ਜਾਂਦਾ ਸੀ। ਦੂਜੇ ਸਟਾਫ ਨਾਲ ਥੋੜ੍ਹਾ ਉਹਨਾਂ ਵੱਲੋਂ ਐਵੇਂ ਦਾ ਕੋਈ ਬਿਹੇਵੀਅਰ।
ਕੋਈ ਕੋਈ ਪਾਰਟੀਕੂਲਰ ਰੰਜਿਸ਼ ਕੋਈ ਤੁਹਾਡੇ ਨਾਲ ਸੀ ਉਹਨਾਂ ਦੀ?
ਕਾਰ ਕਾਰਨ ਕੋਈ ਇਹ ਤਾਂ ਨਹੀਂ ਸਕੂਲ ਕਾਸਟ ਦੇ ਵਿੱਚੋਂ ਹੈਗੇ ਆ, ਇਸ ਕਰਕੇ ਜ਼ਿਆਦਾ ਟਾਰਗੇਟ ਕੀਤਾ ਜਾਵੇ ਤੁਹਾਨੂੰ?
ਇਹ ਤਾਂ ਉਹਨਾਂ ਮੈਂ ਅਨੁਸੂਚਿਤ ਅਨੁਸੂਚਿਤ ਜਾਤੀ ਮਜ਼੍ਹਬੀ ਸਿੱਖ ਪਰਿਵਾਰ ਤੋਂ, ਬਹੁਤ ਹੀ ਸਧਾਰਨ ਪਰਿਵਾਰ ਤੋਂ ਹੈ।
ਤੇ ਕੋਈ ਪੈਸੇ ਦੀ ਤੁਸੀਂ ਕਹਿ ਰਹੇ ਹੋ, ਪੈਸੇ ਦੀ ਮੰਗ ਵੀ ਕੀਤੀ ਗਈ ਸੀ?
ਤੇ ਤੁਸੀਂ ਕਿੰਨਾ ਪੜ੍ਹੇ ਹੋਏ ਹੋ?
ਹਾਂਜੀ, ਪੈਸੇ ਦੀ ਮੰਗ ਉਹਨਾਂ ਵੱਲੋਂ ਮੇਰੇ ਤੋਂ ਤਿੰਨ ਸੌ ਰੁਪਈਆ ਜਿਹੜਾ ਮੰਥਲੀ ਲਿਆ ਜਾਂਦਾ ਸੀ। ਜਦੋਂ ਮੇਰੇ ਵੱਲੋਂ ਤਿੰਨ ਸੌ ਰੁਪਈਆ ਮੰਥਲੀ ਦੇਣ ਤੋਂ ਮਨ੍ਹਾ ਕੀਤਾ ਜਾਂਦਾ ਤਾਂ ਮੇਰੀ ਕਲਾਸ ਦਾ ਦੀ ਸਫਾਈ ਵੀ ਜਿਹੜੀ ਕਰਾਉਣੀ ਬੰਦ ਕਰਵਾ ਦਿੰਦੇ ਆ ਅਤੇ ਵਾਸ਼ਰੂਮ ਨੂੰ ਵੀ ਜਿਹੜੇ ਉਹਨਾਂ ਵੱਲੋਂ ਤਾਲੇ ਲਗਵਾ ਦਿੱਤੇ ਜਾਂਦੇ।
ਜਿਹੜੇ ਤਾਲੇ ਲਵਾਏ ਗਏ ਹੈ, ਜਿਹਦੇ ਵੱਲੋਂ ਤੇ ਲਾਏ ਗਏ ਹੈ, ਕਿਹੜੇ ਵੱਲੋਂ ਲਾਏ ਗਏ ਤਾਲੇ?
ਸ
ਪੂਰੇ ਸਟਾਫ ਵੱਲੋਂ ਲਾਏ ਗਏ ਕਿ
ਨਾਮ ਕੀ ਹੈ ਜੀ ਉਹਨਾਂ ਦਾ?
ਸਕੂਲ ਮੁਖੀ ਸਕੂਲ ਮੁਖੀ ਸੁਖਧੀਰ ਸਿੰਘ ਹੈੱਡ ਟੀਚਰ ਵੱਲੋਂ ਕਿਹਾ ਜਾਂਦਾ ਕਿ ਵਾਸ਼ਰੂਮ ਨੂੰ ਤਾਲੇ ਲਗਾ ਦਿਓ।
ਕਿਸੇ ਇੱਕ
ਤੇ ਤੁਸੀਂ ਕੋਈ ਦਰਖਾਸਤ ਵਗੈਰਾ ਦਿੱਤੀ ਜੀ ਹੁਣ ਕਾਰਵਾਈ ਕਰਾਉਣ ਵਾਸਤੇ?
ਉਹਨਾਂ ਦੀ ਮੈਂ ਸਿਰਫ ਕੰਪਲੇਂਟ ਡੀ ਓ ਆਫਿਸ ਦਿੱਤੀ ਆ। ਉਸ ਤੋਂ ਬਾਅਦ ਮੈਂ ਐਸਸੀ ਚੇਅਰਮੈਨ ਨੂੰ ਦਿੱਤੀ ਆ ਅਤੇ ਭਗਵੰਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਉਹਨਾਂ ਦੀ ਸ਼ਿਕਾਇਤ ਦੇ ਚੁੱਕੀ।
ਹੋ- ਹੋਈ ਜੀ ਹੁਣ ਕਾਰਵਾਈ ਹੁਣ ਤੱਕ ਕੋਈ?
ਹਜੇ ਤੱਕ ਉਹਨਾਂ 'ਤੇ ਕੋਈ ਕਾਰਵਾਈ ਜਿਹੜੀ ਨਹੀਂ ਹੋਈ।
ਅੱਛਾ, ਮੰਗ ਕੀ ਕਰਦੇ ਹੋ? ਕਿਉਂਕਿ ਅ, ਹੋਰ ਵੀ ਅ, ਬਥੇਰੀਆਂ ਲੜਕੀਆਂ ਹੋਈਆਂ ਜਿਹੜੀਆਂ ਅ, ਅ, ਛੋਟੀ ਜਾਤ ਨਾਲ ਸੰਬੰਧ ਰੱਖਦੀਆਂ ਤੇ ਉਹ ਕੰਮ ਕਰਦੀਆਂ ਨੇ, ਲੱਗਦਾ ਹੈ ਕਿਤੇ ਨਾ ਕਿਤੇ ਉਹਨਾਂ ਦੀ ਅ, ਨੂੰ ਵੀ ਠੇਸ ਪਹੁੰਚੇਗੀ ਜਾਂ?
ਹਾਂਜੀ, ਸਾ ਮੈਨੂੰ ਤਾਂ ਬਹੁਤ ਲੱਗ ਰਿਹਾ ਕਿ ਸਾਡੇ ਜਿਹੜੇ ਸਧਾਰਨ ਅਤੇ ਗਰੀਬ ਪਰਿਵਾਰ ਤੋਂ ਬੱਚੇ ਬਹੁਤ ਹੀ ਸਟਰਗਲ ਕਰਕੇ ਇੱਥੋਂ ਤੱਕ ਪਹੁੰਚਦੇ ਆ, ਉਹਨਾਂ ਦੇ ਮਨ ਨੂੰ ਤਾਂ ਬਹੁਤ ਠੇਸ ਪਹੁੰਚੂਗੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਨਸਾਫ ਦੀ ਮੰਗ ਕਰਦੀ ਹਾਂ। ਮੈਂ ਐਸਸੀ ਕਮਿਸ਼ਨ ਚੇਅਰਮੈਨ ਤੱਕ ਵੀ ਇਹ ਆਵਾਜ਼ ਤੁਹਾਡੇ ਮਾਧਿਅਮ ਰਾਹੀਂ ਪਹੁੰਚਾਉਣਾ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਸਰਦਾਰ ਭਗਵੰਤ ਸਿੰਘ ਮਾਨ ਤੱਕ ਵੀ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਤਾਂ ਉਸ 'ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇ।
ਤੇ ਤੁਹਾਡੇ
ਤੇ ਲੱਗਦਾ ਜਿਹੜੇ ਇਹੋ ਜਿਹੇ ਮਾਨਸਿਕਤਾ ਵਾਲੇ ਆ ਉਹ ਕਿਤੇ ਨਾ ਕਿਤੇ ਅ, ਅ, ਸਮਾਜ ਦੇ ਦੁਸ਼ਮਣ ਵੀ ਕਿਤੇ ਨਾ ਕਿਤੇ ਉਹ?
ਇੱਦਾਂ ਦੀ ਮਾਨਸਿਕਤਾ ਵਾਲਿਆਂ ਦਾ ਇਲਾਜ ਤਾਂ ਹੋਣਾ ਚਾਹੀਦਾ ਤਾਂ ਕਿ ਕਿਸੇ ਨਾਲ ਅੱਗੇ ਤੋਂ ਇੱਦਾਂ ਦਾ ਬਿਹੇਵੀਅਰ ਨਾ ਹੋ ਕੀਤਾ ਜਾਵੇ ਉਹਨਾਂ ਵੱਲੋਂ।
ਹੂੰ।
ਤੇ ਇਹ ਕਿਹੜੀ ਜਗ੍ਹਾ 'ਤੇ ਸਕੂਲ ਹੈਗਾ, ਕਿਹੜੀ ਜਗ੍ਹਾ ਤੁਸੀਂ ਡਿਊਟੀ ਕਰਦੇ ਹੋ? ਔਰ ਗੁਰਦੁਆਰਾ ਸਾਹਿਬ ਕਿੰਨੀ ਕੁ ਦੂਰੀ 'ਤੇ ਸੀ ਜਦੋਂ ਤੁਸੀਂ ਜਾਂਦੇ ਸੀ ਤੇ ਕਿੰਨਾ ਸਫ਼ਰ ਤੈਅ ਕਰਨਾ ਪੈਂਦਾ ਸੀ? ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੋਣੀ ਹੈ।
ਗੁਰਦੁਆਰਾ ਤਾਂ ਨਾਲ ਹੀ ਆ ਜੀ, ਆਉਣ ਜਾਣ ਦੇ ਪੰਜ ਮਿੰਟ ਤਾਂ ਸਾ ਲੱਗ ਹੀ ਜਾਂਦੇ ਸੀ ਵਾਸ਼ਰੂਮ ਜਾਣਾ।
ਕਿਹੜੀ ਜਗ੍ਹਾ ਕਿਹੜੀ ਹੈਗੀ ਹੈ?
ਮ ਮੋਤੀ ਨਗਰ ਦੇ ਵਿੱਚ ਹੀ ਹੈਗਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਮੋਤੀ ਨਗਰ ਦੇ ਬਿਲਕੁਲ ਨਾਲ ਹੀ ਗੁਰਦੁਆਰਾ ਸਾਹਿਬ ਹੈ। ਉੱਥੇ ਮੈਨੂੰ ਵਾਸ਼ਰੂਮ ਲਈ ਜਾਣਾ ਪੈਂਦਾ ਸੀ।
ਅੱਛਾ, ਬ
ਤੁਸੀਂ ਸਟੱਡੀ ਕਿੱਥੇ ਕੀਤੀ ਹੋਈ ਹੈ?
ਨਹੀਂ, ਮੇਰੀ ਸਟੱਡੀ ਸਰ, ਮੈਂ ਸ਼੍ਰੀ ਮੁਕਤਸਰ ਸਾਹਿਬ ਦੀ ਰਹਿਣ ਵਾਲੀ ਹਾਂ ਅਤੇ ਮੈਂ ਪਲੱਸ ਟੂ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਚੱਕ ਪਿੰਡ ਚੱਕ ਸ਼ੇਰੇ ਵਾਲਾ ਤੋਂ ਕੀਤੀ ਹੋਈ ਆ। ਉਸ ਤੋਂ ਬਾਅਦ ਮੈਂ ਈ ਟੀ ਟੀ ਡਿਪਲੋਮਾ ਜਿਹੜਾ ਕੀਤਾ ਹੋਇਆ, ਉਹ ਫਿਰ ਮੇਰੀ ਗ੍ਰੈਜੂਏਸ਼ਨ ਕੀਤੀ ਹੋਈ। ਗ੍ਰੈਜੂਏਸ਼ਨ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਵੱਲੋਂ ਟੈਟ ਦਾ ਜਿਹੜਾ ਪੇਪਰ ਕਲੀਅਰ ਕੀਤਾ ਜਾਂਦਾ। ਉਸ ਤੋਂ ਬਾਅਦ ਫਿਰ ਇੱਕ ਸਕਰੀਨਿੰਗ ਟੈਸਟ ਜਿਹੜਾ ਕਲੀਅਰ ਕੀਤਾ ਜਾਂਦਾ। ਤੇਈ ਚੌਂਹਠ ਭਰਤੀ ਵਿੱਚ ਵੀ ਮੇਰੀ ਜਿਹੜੀ ਸਿਲੈਕਸ਼ਨ ਹੋ ਹੋਈ ਹੋਈ ਸੀਗੀ। ਉਸ ਤੋਂ ਬਾਅਦ ਉਸ ਭਰਤੀ ਦੇ ਉੱਤੇ ਕੋ ਹਾਈ ਕੋਰਟ ਕੋਰਟ ਕੇਸ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਫਿਰ ਛਿਆਹਠ ਪੈਂਤੀ ਭਰਤੀ ਦੇ ਵਿੱਚ ਮੇਰੇ ਵੱਲੋਂ ਦੁਬਾਰਾ ਪੇਪਰ ਕਲੀਅਰ ਕਰਕੇ ਇਸ ਭਰਤੀ ਦੇ ਵਿੱਚ ਜੁਆਇਨ ਕੀਤਾ ਜਾਂਦਾ ਸੱਤ ਸੱਤ ਦੋ ਹਜ਼ਾਰ ਬਾਈ ਦੇ ਵਿੱਚ।
ਤੇ ਇਸ ਜਿਹੜਾ ਮੈਟਰ ਐਡਾ ਵੱਡਾ ਇਸ਼ੂ ਹੋ ਗਿਆ ਇੱਕ ਸਕੂਲ ਦੇ ਵਿੱਚ, ਤੇ ਇਹਦਾ ਮੈਟਰ ਤੁਸੀਂ ਡੀਓ ਮੈਡਮ ਦੇ ਅੱਗੇ ਭੇਜਿਆ? ਤੁਸੀਂ ਉਹਨਾਂ ਨੂੰ ਸ਼ਿਕਾਇਤ ਕੀਤੀ, ਕੋਈ ਲਿਖਤੀ ਕੰਪਲੇਂਟ ਦਿੱਤੀ ਤੁਸੀਂ?
ਡੀਓ ਮੈਡਮ ਨੂੰ ਇੱਕ ਦਸੰਬਰ ਨੂੰ ਮੇਰੇ ਵੱਲੋਂ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਜਦੋਂ ਇਹਨਾਂ ਵੱਲੋਂ ਮੇਰੀ ਅਠਾਈ ਤੇ ਉਨੱਤੀ ਨਵੰਬਰ ਨੂੰ ਹਾਜ਼ਰੀ ਨਹੀਂ ਲਗਵਾਈ ਗਈ ਤਾਂ ਡੀਓ ਮੈਡਮ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਆ। ਉਨੱਤੀ ਨਵੰਬਰ ਨੂੰ ਬਾਰਾਂ ਵਜੇ ਇਹਨਾਂ ਵੱਲੋਂ ਮੇਰੀ ਜਿਹੜੀ ਅਟੈਂਡੈਂਸ ਵੀ ਲਗਵਾਈ ਗਈ ਆ। ਇੱਕ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੈਂ ਲਿਖਤੀ ਸ਼ਿਕਾਇਤ ਜਿਹੜੀ ਡੀਓ ਮੈਡਮ ਨੂੰ ਇਹਨਾਂ ਦੇ ਖਿਲਾਫ ਦਿੱਤੀ ਹੋਈ ਹੈ।
ਸਿੱਖਿਆ ਮੰਤਰੀ ਨੂੰ ਵੀ ਅਪੀਲ ਕਰਨਾ ਚਾਹੁੰਦੇ ਹੋ, ਸਿੱਖਿਆ ਵਿਭਾਗ ਦੇ ਮੰਤਰੀ?
ਹਾਂ ਹਾਂਜੀ ਹਾਂਜੀ ਮੈਂ ਸਿੱਖਿਆ ਮੰਤਰੀ ਤੱਕ ਵੀ ਆਪਦੀ ਜਿਹੜੀ ਆਵਾਜ਼ ਪਹੁੰਚਾਉਣਾ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਅਤੇ ਇਸ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅਸੀਂ ਜਿਹੜਾ ਇਹ ਮਾਮਲਾ ਪ੍ਰਾਇਮਰੀ ਸਕੂਲ ਮੋਤੀ ਨਗਰ ਦਾ ਤੁਹਾਡੇ ਧਿਆਨ ਦੇ ਵਿੱਚ ਲਿਆਂਦਾ ਗਿਆ ਪੀੜਤਾ ਵੱਲੋਂ, ਇਸ ਦੇ ਵਿੱਚ ਅਸੀਂ ਮੰਗ ਇਹ ਕਰਦੇ ਹਾਂ ਕਿ ਦੇਖੋ, ਬਹੁਤ ਸੰਵੇਦਨਸ਼ੀਲ ਮਾਮਲਾ, ਸਿੱਖਿਆ ਸੰਸਥਾਵਾਂ ਉਹ ਥਾਵਾਂ ਹੁੰਦੀਆਂ ਨੇ ਜਿੱਥੇ ਸਭ ਦੇ ਨਾਲ ਸਮਾਨਤਾ ਵਾਲਾ ਵਿਹਾਰ ਹੋਣਾ ਚਾਹੀਦਾ, ਆਪਸੀ ਮਾਨ ਸਨਮਾਨ ਵਾਲਾ ਮਾਹੌਲ ਹੋਣਾ ਚਾਹੀਦਾ, ਅਤੇ ਇਹ ਬਣਾ ਕੇ ਰੱਖਣ ਦੀ ਜ਼ਿੰਮੇਵਾਰੀ ਸਕੂਲ ਮੁਖੀ ਦੀ ਹੁੰਦੀ ਆ। ਅਤੇ ਜੇ ਸਕੂਲ ਮੁਖੀ ਹੀ ਇਸ ਤਰੀਕੇ ਨਾਲ ਭੇਦਭਾਵ ਕਰੂਗਾ ਜਾਂ ਮਾਨਸਿਕ ਤੌਰ 'ਤੇ ਤੰਗ ਪਰੇਸ਼ਾਨ ਕਰੂਗਾ ਤਾਂ ਬਹੁਤ ਮੰਦਭਾਗਾ ਅਤੇ ਗੰਭੀਰ ਮਾਮਲਾ ਇਹ। ਅਸੀਂ ਮੰਗ ਇਹ ਕਰਦੇ ਹਾਂ ਕਿ ਇਹਨਾਂ ਨੇ ਜਿਹੜੀ ਜਿਹੜੀ ਸ਼ਿਕਾਇਤ ਦਿੱਤੀ ਆ ਉਸ ਦੇ ਅਨੁਸਾਰ ਨਿਰਪੱਖ ਜਾਂਚ ਕੀਤੀ ਜਾਵੇ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਜਿਹੜੇ ਸਾਡੇ ਇੱਥੋਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਲੁਧਿਆਣੇ ਦੇ, ਉਹ ਲਗਾਤਾਰ ਉਸ ਸਕੂਲ ਮੁਖੀ ਨੂੰ ਸ਼ੈਲਟਰ ਕਰ ਰਹੇ ਨੇ। ਇੱਕ ਦਸੰਬਰ ਦੀ ਸ਼ਿਕਾਇਤ ਹੋਵੇ ਅਤੇ ਇੱਕੀ ਜਨਵਰੀ ਤੱਕ ਉੱਥੇ ਇਹ ਰਹੇ, ਉਸ ਦੇ ਉੱਪਰ ਕੋਈ ਕਾਰਵਾਈ ਨਹੀਂ, ਸਗੋਂ ਵਾਸ਼ਰੂਮ ਵੀ ਬੰਦ ਕਰ ਦਿੱਤੇ ਜਾਂਦੇ ਨੇ, ਉਸ ਦੇ ਉੱਪਰ ਵੀ ਕੋਈ ਕਾਰਵਾਈ ਨਹੀਂ। ਇਸ ਤੋਂ ਵੀ ਅੱਗੇ ਜਿਹੜਾ ਪੋਸ਼ ਐਕਟ ਦੋ ਹਜ਼ਾਰ ਤੇਰਾਂ, ਜਿਹਦੇ ਵਿੱਚ ਪ੍ਰੀਵੈਂਸ਼ਨ ਕੀਤੀ ਗਈ ਆ ਸੈਕਸ਼ੂਅਲ ਹਰਾਸਮੈਂਟ ਬਾਰੇ, ਉਸ ਦੇ ਤਹਿਤ ਹੋਣਾ ਇਹ ਚਾਹੀਦਾ ਸੀ ਕਿ ਜਦੋਂ ਇਹਨਾਂ ਨੇ ਇੱਕ ਦਸੰਬਰ ਨੂੰ ਕੰਪਲੇਂਟ ਕੀਤੀ ਤਾਂ ਜਿਹੜੀ ਇੰਟਰਨਲ ਕਮੇਟੀ ਹੁੰਦੀ ਆ ਹਰੇਕ ਡਿਪਾਰਟਮੈਂਟ ਦੇ ਵਿੱਚ ਸੈਕਸ਼ੂਅਲ ਹਰਾਸਮੈਂਟ ਬਾਰੇ, ਉਹਨੂੰ ਸੌਂਪਿਆ ਜਾਣਾ ਚਾਹੀਦਾ ਸੀ। ਉਹਦੇ ਵਿੱਚ ਮੁਖੀ ਹੁੰਦੀ ਆ ਔਰਤ, ਪਰ ਕੀ ਕੀਤਾ ਗਿਆ ਕਿ ਇੱਕ ਬੀ ਪੀ ਓ ਜਿਹੜੇ ਮਰਦ ਅਧਿਕਾਰੀ ਨੇ ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਕਿ ਤੁਸੀਂ ਜਾ ਕੇ ਜਾਂਚ ਕਰਕੇ ਆਓ। ਇਸ ਕਰਕੇ ਸਾਨੂੰ ਲੱਗਦਾ ਵੀ ਪ੍ਰਸ਼ਾਸਨ ਨੇ ਇਸ ਜ਼ਿੰਮੇਵਾਰੀ ਤੋਂ ਕੰਮ ਨਹੀਂ ਲਿਆ। ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਉਸ ਅਧਿਕਾਰੀ ਦੀ ਪਹਿਲਾਂ ਦੇਖੋ ਐਚ ਟੀ ਦੀ ਉੱਥੋਂ ਬਦਲੀ ਕੀਤੀ ਜਾਵੇ। ਜਿਹੜਾ ਸਕੂਲ ਮੁਖੀ ਇੰਨਾ ਆਪਾਂ ਕਹਿ ਸਕਦੇ ਹਾਂ ਵੀ ਤਾਕਤਵਰ ਆ ਕਿ ਉਹਦੇ ਖਿਲਾਫ ਉਨੱਤੀ ਪੁਆਇੰਟ ਦਾ ਜਿਹੜਾ ਫਰਲਾ ਉਹ ਇੱਥੋਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਦਫ਼ਤਰ ਨੇ ਜਾਰੀ ਕੀਤਾ ਕਿ ਆਹ ਆਹ ਕੰਪਲੇਂਟਾਂ ਨੇ ਪੁਰਾਣੀਆਂ, ਉਸ 'ਚ ਉਸ 'ਤੇ ਕੋਈ ਕਾਰਵਾਈ ਨਹੀਂ ਹੋਈ। ਤਾਂ ਹੁਣ ਇਹ ਲੜਕੀ ਜਿਹਨੇ ਐਡੇ ਵੱਡੇ ਦੋਸ਼ ਲਗਾਏ ਨੇ, ਗੰਭੀਰ ਨੇ, ਉਹ ਕਾਰਵਾਈ ਕਿਵੇਂ ਹੋ ਜੂਗੀ, ਕਿਵੇਂ ਲੋਕ ਜਿਹੜੇ ਬਾਕੀ ਟੀਚਰ ਨੇ ਗਵਾਹੀਆਂ ਦੇ ਦੇਣਗੇ? ਇਸ ਕਰਕੇ ਉਹਨਾਂ ਨੂੰ ਪਹਿਲਾਂ ਉੱਥੋਂ ਲਾਂਭੇ ਕਰਨਾ ਚਾਹੀਦਾ ਅਤੇ ਇਸ ਦੀ ਨਿਰਪੱਖ ਜਾਂਚ ਕਰਨੀ ਚਾਹੀਦੀ ਆ। ਜੇ ਉਹ ਦੋਸ਼ੀ ਨਿਕਲਦੇ ਨੇ ਤਾਂ ਫਿਰ ਉਸ 'ਤੇ ਕਾਰਵਾਈ ਹੋਵੇ।
ਸਰ, ਇੱਕ ਐਡਾ ਵੱਡਾ ਮਸਲਾ ਭਖਿਆ ਸੀ, ਰਾਜਾ ਵੜਿੰਗ ਵੱਲੋਂ ਇੱਕ ਲ- ਮਾੜੇ ਲਫ਼ਜ਼ ਬੋਲੇ ਗਏ ਸੀ ਬੂਟਾ ਸਿੰਘ ਦੇ ਬਾਰੇ, ਲੇਕਿਨ ਇਹ ਵੀ ਇੱਕ ਸਮਾਜ ਦੀ ਧੀ ਹੈ, ਜਦ ਇਹਨੂੰ ਬੋਲਿਆ ਗਿਆ ਤੇ ਇਸ ਤੋਂ ਬਾਅਦ ਤੁਸੀਂ ਕਿੰਨੀਆਂ ਕੁ ਜਥੇਬੰਦੀਆਂ ਨਾਲ ਇਹਦੇ ਸਹਿਯੋਗ ਦੋਗੇ?
ਦੇਖੋ, ਅਸੀਂ ਤਾਂ ਜਦੋਂ ਸਾਡਾ ਮਾਮਲਾ ਧਿਆਨ 'ਚ ਆਇਆ, ਅਸੀਂ ਨਾਲ ਦੀ ਨਾਲ ਡੀਓ ਮੈਡਮ ਦੇ ਵੀ ਧਿਆਨ ਦੇ ਵਿੱਚ ਲਿਆਂਦਾ, ਉਹਨਾਂ ਨੂੰ ਫੋਨ ਵੀ ਕੀਤਾ ਤੇ ਜਦੋਂ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਅਸੀਂ ਇੱਕੀ ਤਰੀਕ ਨੂੰ ਜਥੇਬੰਦੀਆਂ ਵੱਲੋਂ ਮਾਸ ਡੈਪੂਟੇਸ਼ਨ ਲੈ ਕੇ ਗਏ ਉੱਥੇ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਡੀਓ ਮੈਡਮ ਆਫਿਸ ਦੇ ਵਿੱਚੋਂ ਹੀ ਚਲੇ ਗਏ, ਹਾਲਾਂਕਿ ਉਹਨਾਂ ਨੂੰ ਪਤਾ ਸੀ ਕਿ ਜਥੇਬੰਦੀਆਂ ਨੇ ਆਉਣਾ, ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਅੱਜ ਵੀ ਸੁਹਿਰਦ ਹਾਂ, ਅਸੀਂ ਸਮਝਦੇ ਹਾਂ, ਦੇਖੋ ਕੋਈ ਕਿਸੇ ਵੀ ਕਾਸਟ ਨੂੰ ਬਿਲੋਂਗ ਕਰਦਾ ਹੋਵੇ, ਕੋਈ ਕਿਸੇ ਵੀ ਰੁਤਬੇ ਤੇ ਹੋਵੇ, ਉਹਦਾ ਮਾਨ ਸਨਮਾਨ ਆ ਜਿਹੜਾ ਉਹ ਬਰਾਬਰ ਹੁੰਦਾ।
ਤੁਹਾਡਾ ਕਹਿ ਤੁਹਾਡਾ ਕਹਿਣ ਦਾ ਮਤਲਬ ਡੀਓ ਮੈਡਮ ਦੀ ਵੀ ਮਿਲੀ ਭੁਗਤ ਹੋ ਸਕਦੀ ਵਿੱਚ?
ਦੇਖੋ, ਸ਼ੈਲਟਰ ਕੀਤਾ ਉਹਨਾਂ ਨੇ।
ਹਾਂ।
ਜਦੋਂ ਉਹਨਾਂ ਦੇ ਮਾਮਲਾ ਇੱਕ ਦਸੰਬਰ ਨੂੰ ਧਿਆਨ 'ਚ ਚਲੇ ਆ ਗਿਆ ਤਾਂ ਉਹਨਾਂ ਨੂੰ ਡਿਊ ਪ੍ਰੋਸੈਸ ਕਾਨੂੰਨ ਅਨੁਸਾਰ ਜੋ ਬਣਦੀ ਸੀ ਉਹ ਅਪਣਾ ਕੇ ਨਿਰਪੱਖ ਜਾਂਚ ਕਰ ਦੇਣੀ ਚਾਹੀਦੀ ਸੀ, ਇੱਥੇ ਤੱਕ ਪਹੁੰਚਣਾ ਹੀ ਨਹੀਂ ਚਾਹੀਦਾ ਸੀ। ਪਰ ਸਾਨੂੰ ਲੱਗਦਾ ਵੀ ਅਧਿਕਾਰੀ ਵੀ ਇਸ ਦੇ ਵਿੱਚ ਜਿਹੜੀ ਜ਼ਿੰਮੇਵਾਰ ਹੈਗੇ ਨੇ। ਤੇ ਹੁਣ ਸਾਨੂੰ ਆਸ ਸਿਰਫ ਇਹ ਆ ਕਿ ਮੁੱਖ ਮੰਤਰੀ ਤੇ ਜਿਹੜਾ ਐਸਸੀ ਕਮਿਸ਼ਨ ਜਾਂ ਮਹਿਲਾ ਕਮਿਸ਼ਨ ਉਹ ਇਸ ਦੇ ਵਿੱਚ ਦਖਲ ਦੇਵੇ, ਪਹਿਲਾਂ ਉਸ ਦੀ ਬਦਲੀ ਕੀਤੀ ਜਾਵੇ। ਜਦੋਂ ਤੁਸੀਂ ਦੇਖੋ ਕੰਪਲੇਂਟੈਂਟ ਦੀ ਤਾਂ ਡੈਪੂਟੇਸ਼ਨ ਲਗਾਤੀ, ਬਦਲੀ ਕਰਤੀ, ਉਹ ਵੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ। ਜਿਹੜਾ ਇਹ ਦੋਸ਼ ਲਗਾਏ ਜਾ ਰਹੇ ਨੇ ਕਿ ਇਹਨਾਂ ਨੇ ਬਦਲੀ ਕਰਵਾਉਣੀ ਸੀ, ਢਾਈ ਸੌ ਕਿਲੋਮੀਟਰ ਦੂਰ ਕੋਈ ਕੁੜੀ ਸਾਢੇ ਤਿੰਨ ਸਾਲ ਤੋਂ ਲੁਧਿਆਣੇ ਦੇ ਵਿੱਚ ਜੌਬ ਕਰ ਰਹੀ ਆ, ਕੀ ਉਸ ਨੂੰ ਸੇਫ ਮਾਹੌਲ ਦੇਣਾ ਸਾਡੇ ਵਿਭਾਗ ਦੀ, ਸਕੂਲ ਮੁਖੀਆਂ ਦੀ, ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਨਹੀਂ ਹੈਗੀ?
ਹੁਣ ਬਦਲੀ ਕਿਹੜੀ ਜਗ੍ਹਾ ਕੀਤੀ ਹੈ ਜੀ ਹੁਣ?
ਬਦਲੀ ਇਹਨਾਂ ਦੀ ਇੱਥੇ ਦੱਸੋ ਜੀ, ਹੰਬੜਾ ਕੀਤੀ ਗਈ ਆ ਬਦਲੀ।
ਹੰਬੜਾ।
ਸਿਰਫ ਇਹ ਸੇਫ ਮਹਿਸੂਸ ਕਰ ਰਹੇ ਨੇ ਹੁਣ, ਇਹ ਕੋਈ ਗੱਲ ਨਹੀਂ, ਪਰ ਗੱਲ ਇਹ ਆ ਵੀ ਜਿਹਦੇ ਕਰਕੇ ਹੋਇਆ ਉਹ ਜਿਹੜੇ ਅਧਿਕਾਰੀ ਤਾਂ ਉੱਥੇ ਹੀ ਨੇ, ਇਸ ਕਰਕੇ।
ਅਗਰ ਉਹਨਾਂ ਦੀ ਬਦਲੀ ਨਹੀਂ ਹੁੰਦੀ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਆਉਣ ਵਾਲੀਆਂ ਤੁਹਾਡੀ ਜਥੇਬੰਦੀਆਂ ਕੀ ਕਰਨਗੀਆਂ ਅਗਲਾ?
ਦੇਖੋ, ਅਸੀਂ ਇਹ ਫੈਸਲਾ ਕੀਤਾ ਕਿ ਇੱਕ ਤਾਂ ਅਸੀਂ ਇਸ ਮਾਮਲੇ ਤੇ ਜਦ ਤੱਕ ਇਹਨਾਂ ਦੀ ਕੰਪਲੇਂਟ ਦੇ ਅਨੁਸਾਰ ਇਨਸਾਫ ਨਹੀਂ ਮਿਲ ਜਾਂਦਾ, ਅਸੀਂ ਰੁਕਾਂਗੇ ਨਹੀਂ। ਸੋਲਾਂ ਫਰਵਰੀ ਨੂੰ ਅਸੀਂ ਲੁਧਿਆਣੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਜਨਤਕ ਤੇ ਜਮਹੂਰੀ ਜਥੇਬੰਦੀਆਂ ਨੇ, ਇਨਸਾਫ ਪਸੰਦ ਜਥੇਬੰਦੀਆਂ ਨੇ, ਉਹਨਾਂ ਦੀ ਮੀਟਿੰਗ ਸੱਦੀ ਆ। ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਆ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜੇ ਇਹੋ ਜਿਹਾ ਕੁਝ ਵਾਪਰ ਰਿਹਾ ਤਾਂ ਆਪਣੀ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਆ ਇਸ ਕੁੜੀ ਨੂੰ ਇਨਸਾਫ ਦਿਵਾਉਣਾ।
ਦੀ ਟੀਚਰ ਨਰਿੰਦਰਪਾਲ, ਉਹਨਾਂ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਹੈ, ਤੁਹਾਡੇ ਜਿਹੜੇ ਗੰਭੀਰ ਇਲਜ਼ਾਮ ਲਗਾਏ ਨੇ, ਕੀ ਕਹਿਣਾ ਚਾਹੁੰਦਾ?
ਦੇਖੋ ਜੀ, ਇਲਜ਼ਾਮ ਹੀ ਲਾ ਰਹੀ ਆ, ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਪ੍ਰੂਫ ਇਹਦੇ ਕੋਲ ਕੁਝ ਨਹੀਂ ਹੋਇਆ ਤੇ ਅੱਜ ਫੇਰ ਇਹਦੇ ਕੋਲ ਕੁਝ ਨਹੀਂ ਹੈ। ਤੇ ਜਿਹੜੀ ਇਹ ਸਰਕਾਰ ਨੂੰ ਬਦਨਾਮ ਕਰ ਰਹੀ ਆ, ਡਿਪਾਰਟਮੈਂਟ ਨੂੰ ਬਦਨਾਮ ਕਰ ਰਹੀ ਆ ਤੇ ਨਾਲ ਜਿਹੜਾ ਸਾਡਾ ਸਕੂਲ ਆ ਉਹਦੀ ਇਹ ਬਦਨਾਮੀ ਕਰ ਰਹੀ ਆ। ਇਹਨੂੰ ਤੇ ਇਹਦੇ ਨਾਲ ਦੇ ਜਿਹੜੇ ਸਾਥੀ ਨੇ ਇਹਨਾਂ ਨੂੰ ਇਹਦਾ ਭੁਗਤਾਨ ਕਰਨਾ ਪਊਗਾ, ਅੱਜ ਵੀ ਕਰਨਾ ਪਊ ਤੇ ਆਉਣ ਵਾਲੇ ਟਾਈਮ 'ਚ ਵੀ ਕਰਨਾ।
ਸਰ, ਇੱਕ ਤਿੰਨ ਸੌ ਰੁਪਏ ਦੀ ਜਿਹੜੀ ਗੱਲ ਚੱਲ ਰਹੀ ਹੈ ਵਾਸ਼ਰੂਮ ਨੂੰ ਲੈ ਕੇ, ਸਰ ਕੀ ਮੁੱਦਾ ਜੀ ਉਹ?
ਤਿੰਨ ਸੌ ਦਾ ਕੋਈ ਮੁੱਦਾ ਨਹੀਂ ਹੈ। ਜੇ ਅਸੀਂ ਕੋਈ ਸਕੂਲ ਦੀ ਡੋਨੇਸ਼ਨ ਲੈ ਰਹੇ ਹਾਂ, ਉਹਦੀ ਅਸੀਂ ਸਲਿੱਪ ਦੇ ਰਹੇ ਹਾਂ ਟੀਚਰ ਨੂੰ ਤੇ ਉਹਦਾ ਮਤਾ ਵੀ ਪਾਇਆ ਹੋਇਆ ਸਾਡੇ ਕੋਲ। ਤੇ ਜੇ ਅਸੀਂ ਲੋਕਾਂ ਤੋਂ ਡੋਨੇਸ਼ਨ ਲੈਣੀ ਹੈ ਤਾਂ ਸਾਡਾ ਫਰਜ਼ ਬਣਦਾ ਵੀ ਪਹਿਲਾਂ ਅਸੀਂ ਆਪ ਡੋਨੇਟ ਕਰੀਏ ਸਕੂਲ ਦੇ ਲਈ। ਇਹ ਨਹੀਂ ਹੈ ਵੀ ਅਸੀਂ ਲੋਕਾਂ ਤੋਂ ਪੈਸੇ ਮੰਗੀਏ ਤੇ ਆਪ ਅਸੀਂ ਸਕੂਲ ਨੂੰ ਇੱਕ ਰੁਪਈਆ ਨਹੀਂ ਦੇ ਸਕਦੇ। ਸਾਡਾ ਰੁਜ਼ਗਾਰ ਸਕੂਲੋਂ ਚੱਲਦਾ ਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਸਕੂਲ ਜਿਹੜੀ ਸੰਸਥਾ ਇੱਕ ਅਸੀਂ ਗੁਰਦੁਆਰੇ ਮੰਦਿਰ ਦੇ ਬਰਾਬਰ ਦੀ ਇਹਨੂੰ ਦਰਜਾ ਦਿੰਦੇ ਹਾਂ। ਜੇ ਸਾਲ 'ਚ ਅਸੀਂ ਦੋ ਵਾਰੀ ਜਾਂ ਹੋਰ ਦਿਨਾਂ 'ਤੇ ਅਸੀਂ ਕੋਈ ਡੋਨੇਟ ਕਰਾਂਗੇ ਤਾਂ ਇਹਦੇ 'ਚ ਕੋਈ ਮਾੜਾ ਕੰਮ ਨਹੀਂ ਹੈ।
ਤੇ ਸਰ, ਇੱਕ ਹੁਣ ਐਜ਼ ਏ ਹੁਣ ਉਹ ਜਿਹੜੀ ਮਹਿਲਾ ਟੀਚਰ ਕੰਮ ਕਰ ਰਹੀ, ਕਿੱਥੇ ਉਹਦੀ ਬਦਲੀ ਹੋ, ਕਿੱਥੇ ਕੰਮ ਕਰ ਰਹੀ?
ਦੇਖੋ, ਬਦਲੀ ਡਿਪਾਰਟਮੈਂਟ ਨੇ ਕੀਤੀ ਆ। ਆਹ ਉਹਦੀ ਚਿੱਠੀ ਆ ਜੀ, ਕਲਾਸ 'ਚ ਸੁੱਤੀ ਪਈ ਦੀ, ਮਾਫੀ ਮੰਗੀ ਹੋਈ ਆ ਉਹਨੇ, ਠੀਕ ਹੈ। ਤੇ ਇਹਦੇ ਨਾਲ ਹੋਰ ਵੀ ਇਹਦੀਆਂ ਜਿਹੜੀਆਂ ਸ਼ਿਕਾਇਤਾਂ ਨੇ, ਸਾਡੇ ਕੋਲ ਸਾਰਾ ਕੁਝ ਪਿਆ ਉਹਦਾ। ਤੇ ਮੇਰੇ ਵੱਲੋਂ ਜਿਹੜੀ ਦਸ ਇੱਕ ਨੂੰ ਆ ਡੀਓ ਸਾਹਿਬ ਨੂੰ ਚਿੱਠੀ ਲਿਖੀ ਸੀ ਮੈਂ ਵੀ ਜਿਹੜੀ ਇਹਨੇ ਆ ਫੇਕ ਬੇਸਲੈਸ ਜਿਹੜੀ ਇਹਨੇ ਇੱਕ ਕੰਪਲੇਂਟ ਕੀਤੀ ਆ, ਵੀ ਉਹਦੀ ਫੇਅਰ ਇਨਕੁਆਇਰੀ ਕਰਕੇ ਉਹਦੀ ਰਿਪੋਰਟ ਪਬਲਿਕਲੀ ਇਸ਼ੂ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਲੋਕ ਆਪਣਾ ਜਿਹੜਾ ਕੰਮ ਤੋਂ ਚੋਰੀ ਜਿਹੜੇ ਭੱਜਦੇ ਨੇ, ਤੇ ਜਦੋਂ ਉਹਨਾਂ ਨੂੰ ਅਸੀਂ ਕੰਮ ਨੂੰ ਕਹਿੰਦੇ ਆ ਤਾਂ ਉਹ ਇੱਕ ਕਾਸਟਿਜ਼ਮ ਦਾ ਜਾਂ ਕੋਈ ਹੋਰ ਐਲੀਗੇਸ਼ਨ ਲਾ ਕੇ ਜਿਹੜੇ ਸਕੂਲਾਂ ਨੂੰ ਬਦਨਾਮ ਕਰਨ ਦੀ ਇਹ ਕੋਸ਼ਿਸ਼ ਕਰਦੇ।
ਸਰ, ਜਿਹੜੇ ਤੁਹਾਡੇ ਤੋਂ ਹੁਣ ਇਲਜ਼ਾਮ ਲੱਗ ਰਹੇ, ਬਿਲਕੁਲ ਬੇਬੁਨਿਆਦ ਹੈ।
ਸਰ, ਬੁਨਿਆਦ ਹੀ ਨਹੀਂ ਜਿਹਦੀ ਗੱਲਬਾਤ ਦੀ। ਜੇ ਇਹਨਾਂ ਕੋਲ ਕੋਈ ਚੀਜ਼ ਹੈਗੀ ਆ, ਲਿਆਓ। ਅਸੀਂ ਹੁਣ ਆਹ ਮੈਂ ਲਈ ਬੈਠਾ ਕਾਗਜ਼, ਬੋਲਦੇ ਨੇ, ਗੱਲਾਂ ਨਾਲ ਤਾਂ ਕੋਈ ਇਲਜ਼ਾਮ ਨਹੀਂ ਹੈ। ਜਦੋਂ ਮੈਨੂੰ ਕੋਈ ਡਿਪਾਰਟਮੈਂਟ ਮੈਨੂੰ ਪੁੱਛੂਗਾ, ਉਹਦਾ ਮੈਂ ਆਨਸਰ ਕਰੂੰਗਾ। ਐਸਸੀ ਕਮਿਸ਼ਨ ਕੱਲ੍ਹ ਹੁਣ ਇਹਨਾਂ ਨੇ ਕੀ ਕਰਿਆ, ਮਾਨਯੋਗ ਐਸਸੀ ਕਮਿਸ਼ਨ ਦਾ ਨਾਮ ਲੈ ਕੇ ਪ੍ਰੈਸ ਨੋਟ ਜਾਰੀ ਕਰਤਾ ਬਈ ਸਕੂਲ ਮੁਖੀ ਦੀ ਜਿਹੜੀ ਬਦਲੀ ਆ ਐਸਸੀ ਕਮਿਸ਼ਨ ਵੱਲੋਂ ਕਰ ਦਿੱਤੀ ਗਈ ਆ ਤੇ ਡੀਓ ਵੱਲੋਂ ਹਦਾਇਤ ਜਾਰੀ ਹੋ ਗਈ, ਤੇ ਡੀਓ ਜਿਹੜੀ ਆ ਉਹ ਬਦਲੀ ਨਹੀਂ ਕਰ ਰਹੀ, ਠੀਕ ਹੈ ਜੀ।
ਸਰ, ਇਹ ਵੀ ਝੂਠੀ ਅਫਵਾਹ ਫੈਲਾਈ ਗਈ ਫਿਰ।
ਤੇ ਜਦੋਂ ਪ੍ਰੈਸ ਨੂੰ ਅਸੀਂ ਗੱਲ ਕਰਕੇ ਉਹਨਾਂ ਨੂੰ ਪੁੱਛਿਆ ਵੀ ਇਹਦੀ ਲੈਟਰ ਸਾਨੂੰ ਦੇ ਦਿਓ, ਉਹ ਕਹਿੰਦੇ ਜੀ ਲੈਟਰ ਤਾਂ ਸਾਡੇ ਕੋਲ ਹੈ ਨਹੀਂ। ਤੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਜੇ ਲੈਟਰ ਨਹੀਂ ਤਾਂ ਤੁਸੀਂ ਨਿਊਜ਼ ਕਿਵੇਂ ਪਬਲਿਸ਼ ਕਰ ਰਹੇ ਹੋ? ਉਹਦੇ ਤੇ ਬੜੇ ਹੀ ਅਸੀਂ ਗੰਭੀਰਤਾ ਦੇ ਨਾਲ ਐਕਸ਼ਨ ਲਿਆ ਤੇ ਉਹ ਨਿਊਜ਼ ਪੇਪਰ ਨੂੰ ਮੈਂ ਅੱਜ ਲੈਟਰ ਵੀ ਕੱਢੀ ਆ ਵੀ ਇਹਦੇ ਤੇ ਜਾਂ ਤਾਂ ਆਪਣੀ ਪਬਲਿਕਲੀ ਮਾਫੀ ਮੰਗੀ ਜਾਵੇ, ਨਹੀਂ ਤਾਂ ਸਾਨੂੰ ਇਹਦੇ ਫੈਕਟ ਪ੍ਰੋਵਾਈਡ ਕਰੋ, ਅਦਰਵਾਈਜ਼ ਇਹਦਾ ਜਿਹੜਾ ਡੈਫਾਮੇਸ਼ਨ ਹੋਊਗਾ ਤੇ ਨਾਲ ਜਿਹੜਾ ਕ੍ਰਿਮੀਨਲ ਕੇਸ ਇਹਦਾ ਅਸੀਂ ਉਹ ਜਿਹੜੀ ਕ੍ਰਿਮੀਨਲ ਅਫੈਂਸ ਬਣਦਾ ਤੁਹਾਡਾ ਇੱਕ ਸਰਕਾਰੀ ਸਕੂਲ ਨੂੰ ਬਦਨਾਮ ਕਰਨ ਦਾ, ਤੇ ਜਿਹੜਾ ਮੇਰਾ ਪਬਲਿਕਲੀ ਤੇ ਜਿਹੜਾ ਮੇਰਾ ਸੋਸ਼ਲ ਜਿਹੜਾ ਇਹਨਾਂ ਨੇ ਛਵੀ ਖਰਾਬ ਕੀਤੀ ਆ, ਤੇ ਉਹ ਅਸੀਂ ਇਹਨਾਂ ਨੂੰ ਲੈ ਕੇ ਜਾਵਾਂਗੇ।
ਛਵੀ ਖਰਾਬ।
ਅਦਰਵਾਈਜ਼ ਜਿਹੜੇ ਇਹ ਬੰਦੇ ਨੇ, ਇਹਨਾਂ ਤੇ ਤਾਂ ਅਸੀਂ ਕਾਰਵਾਈ ਕਰਨੀ ਕਰਨੀ ਉਸ ਚੀਜ਼ ਦੀ, ਠੀਕ ਹੈ ਜੀ।